ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਕਰੇ ਆਪਾਂ ਨੂੰ ਸਾਰਿਆਂ ਨੂੰ ਠੀਕ ਹੀ ਰੱਖੇ ਪਰਮਾਤਮਾ, ਚੜ੍ਹਦੀ ਕਲਾ ਦੇ ਵਿੱਚ ਰੱਖੇ ਪਰਮਾਤਮਾ। ਹਾਂਜੀ, ਅੱਜ ਹੈਗੀ ਆ ਬਸੰਤ ਪੰਚਮੀ ਤੇ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਬਸੰਤ ਪੰਚਮੀ ਦੀ। ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਹਰੇਕ ਹੀ ਤਿਉਹਾਰ ਆਪਾਂ ਰਲ ਮਿਲ ਕੇ ਮਨਾਉਂਦੇ ਰਹੀਏ ਤੇ ਬੱਚਿਆਂ ਨੂੰ ਵੀ ਤੇ ਆਪਾਂ ਨੂੰ ਸਾਰਿਆਂ ਨੂੰ ਪਰਮਾਤਮਾ ਖੁਸ਼ ਰੱਖੇ। ਹਾਂਜੀ, ਬੱਚਿਆਂ ਨੂੰ ਚੜ੍ਹਿਆ ਪਿਆ ਚਾਅ ਪਤੰਗ ਉਡਾਉਣ ਦਾ ਤੇ ਕਿਤੇ ਨਾ ਕਿਤੇ ਆਪਾਂ ਨੂੰ ਡਰ ਹੈਗਾ ਵੀ ਬੱਚੇ ਆਪਣੇ ਛੱਤ 'ਤੇ ਚੜ੍ਹਨਗੇ ਪਤੰਗ ਉਡਾਉਣ। ਡਰ ਆਪਾਂ ਨੂੰ ਇਸ ਚੀਜ਼ ਦਾ ਹੁੰਦਾ ਵੀ ਕਿਤੇ ਆਪਣੇ ਬੱਚੇ ਛੱਤ ਤੋਂ ਨਾ ਡਿੱਗ ਪੈਣ ਜਾਂ ਕਿਤੇ ਡੋਰ ਦਾ ਕੱਟ ਨਾ ਲੱਗ ਜੇ, ਹੈ ਨਾ, ਇਸ ਚੀਜ਼ ਦਾ ਆਪਾਂ ਨੂੰ ਡਰ ਹੁੰਦਾ। ਪਰ ਆਪਾਂ ਨੂੰ ਸਾਰੇ ਮਾਪਿਆਂ ਨੂੰ ਸਮਝਾਉਣਾ ਚਾਹੀਦਾ ਆਪੋ ਆਪਦੇ ਬੱਚਿਆਂ ਨੂੰ ਕਿ ਪੂਰੇ ਤੁਸੀਂ ਧਿਆਨ ਨਾਲ ਵੀ ਤੁਸੀਂ ਪਤੰਗ ਉਡਾਉਣੇ ਆ, ਪੂਰਾ ਤੁਸੀਂ ਖਿਆਲ ਰੱਖਣਾ ਆਪਦਾ ਪਤੰਗ ਉਡਾਉਣ ਵੇਲੇ। ਪਰ ਕਿੱਥੇ ਬੱਚੇ ਮੰਨਦੇ ਆ, ਬੱਚੇ ਬਹੁਤ ਜਿੱਦੀ ਹੁੰਦੇ ਆ, ਬੱਚੇ ਨਹੀਂ ਮੰਨਦੇ, ਕਿਉਂਕਿ ਬੱਚਿਆਂ ਨੂੰ ਤਾਂ ਇਸ ਚੀਜ਼ ਦਾ ਧਿਆਨ ਹੀ ਹੁੰਦਾ ਵੀ ਅਸੀਂ ਪਤੰਗ ਉਡਾਉਣੇ ਹੈਗੇ ਆ, ਬਸ ਅਸੀਂ ਪਤੰਗ ਉਹਦਾ ਕੱਟਣਾ ਜਾਂ ਉਹਦਾ ਕੱਟਣਾ, ਇਸ ਚੀਜ਼ ਦਾ ਹੀ ਧਿਆਨ ਹੁੰਦਾ ਬੱਚਿਆਂ ਨੂੰ। ਪਰ ਮੈਂ ਤਾਂ ਇਹੀ ਕਹੂੰਗੀ ਵੀ ਅੱਜ ਆਪਾਂ ਨੂੰ ਪੂਰਾ ਧਿਆਨ ਰੱਖਣਾ ਪਊਗਾ, ਆਪਾਂ ਨੂੰ ਸਾਰੇ ਮਾਪਿਆਂ ਨੂੰ ਪੂਰਾ ਧਿਆਨ ਰੱਖਣਾ ਪਊਗਾ ਆਪਣੇ ਬੱਚਿਆਂ ਦਾ, ਵੀ ਬੱਚੇ ਆਪਣੇ ਵਧੀਆ ਠੀਕ ਠਾਕ ਪਤੰਗ ਉਡਾਈ ਜਾਂਦੇ ਆ, ਪੂਰੇ ਧਿਆਨ ਨਾਲ ਛੱਤ 'ਤੇ ਪਤੰਗ ਉਡਾਈ ਜਾਂਦੇ, ਕਿਤੇ ਇੱਧਰ ਉੱਧਰ ਤਾਂ ਨਹੀਂ ਭੱਜੇ ਫਿਰਦੇ, ਇੱਧਰ ਉੱਧਰ ਨਾ ਭੱਜਣ ਬੱਚੇ। ਮੈਂ ਤਾਂ ਇਹੀ ਕਹੂੰਗੀ ਵੀ ਬੱਚੇ ਆਪਣੇ ਪੂਰੇ ਧਿਆਨ ਨਾਲ ਆਪਦੀ ਛੱਤ 'ਤੇ ਹੀ ਪਤੰਗ ਉਡਾਉਣ, ਪੂਰੇ ਧਿਆਨ ਨਾਲ ਉਡਾਉਣ, ਪੂਰਾ ਆਪਣਾ ਖਿਆਲ ਰੱਖਣਾ। ਤੇ ਮੈਂ ਤਾਂ ਅੱਜ ਆਪਦੇ ਬੱਚਿਆਂ ਦਾ ਪੂਰਾ ਧਿਆਨ ਰੱਖੂੰਗੀ, ਤੁਸੀਂ ਵੀ ਆਪਦੇ ਬੱਚਿਆਂ ਦਾ ਪੂਰਾ ਧਿਆਨ ਰੱਖਿਓ, ਕਿਉਂਕਿ ਬੱਚੇ ਤਾਂ ਖੁਦ ਆਪਦਾ ਧਿਆਨ ਨਹੀਂ ਰੱਖਦੇ, ਪਰ ਆਪਾਂ ਨੂੰ ਪੂਰਾ ਧਿਆਨ ਰੱਖਣਾ ਪਊਗਾ ਆਪਣੇ ਬੱਚਿਆਂ ਦਾ ਵੀ ਆਪਣੇ ਬੱਚੇ ਵਧੀਆ ਸਹੀ ਸਲਾਮਤ ਬਸੰਤ ਪੰਚਮੀ ਇਹ ਮਨਾਈ ਜਾਂਦੇ ਆ, ਵਧੀਆ ਪਤੰਗ ਉਡਾਈ ਜਾਂਦੇ ਆ, ਕਿਉਂਕਿ ਤਿਉਹਾਰ ਪੂਰੀ ਖੁਸ਼ੀ ਨਾਲ ਮਨਾਉਣ, ਪਰ ਪੂਰੇ ਧਿਆਨ ਨਾਲ ਮਨਾਉਣ। ਆਪਾਂ ਨੂੰ ਵੀ ਰੱਖਣਾ ਪਊਗਾ ਧਿਆਨ ਤੇ ਬੱਚਿਆਂ ਨੂੰ ਵੀ ਰੱਖਣਾ ਪਊਗਾ। ਪਰ ਬੱਚੇ ਨਹੀਂ ਰੱਖਦੇ ਧਿਆਨ ਆਪਦਾ, ਪਰ ਆਪਾਂ ਨੂੰ ਖੁਦ ਨੂੰ ਧਿਆਨ ਰੱਖਣਾ ਪਊਗਾ ਆਪਾਂ ਨੂੰ ਆਪਦੇ ਬੱਚਿਆਂ ਦਾ ਸਾਰਿਆਂ ਦਾ, ਵੀ ਪੂਰੇ ਇਹ ਧਿਆਨ ਨਾਲ ਪਤੰਗ ਉਡਾਉਣ ਤੇ ਪੂਰੇ ਧਿਆਨ ਨਾਲ ਇਹ ਬਸੰਤ ਪੰਚਮੀ ਮਨਾਉਣ। ਠੀਕ ਆ, ਵਲੌਗ ਦੇ ਨਾਲ ਬਣੇ ਰਹੋ। ਦਾਦੇ ਤੋਂ ਮੰਗਦੇ ਇਹ ਪੈਸੇ ਪਤੰਗ ਲਿਆਉਣ ਵਾਸਤੇ। ਲੈ ਲਏ ਸੀ ਟਮਾਟਰ, ਲੈ ਲਏ ਸੀਗੇ। ਹਾਂਜੀ, ਆਹ ਹੈਗੀ ਸਾਡੇ ਗਵਾਂਢੀਆਂ ਦੀ ਕੁੜੀ, ਬਹੁਤ ਪਿਆਰੀ ਆ ਨਾਜ। ਹਾਏ ਕਰ ਦੇ ਨਾਜੂ, ਹਾਏ ਕਰ ਦੇ।
ਹਾਏ ਕਰ ਸਾਰੇ ਜਣੇ ਕਰੋ।
ਬਾਏ। ਤੇ ਤੂੰ ਉਡਾਏਂਗਾ ਪਤੰਗ? ਹੈ ਨਾਜ?
ਨਾਜੂ, ਪਤੰਗ ਕਿਵੇਂ ਉਡਾਊਂਗਾ?
ਨਾਜੂ, ਉਡਾਏਂਗਾ ਪਤੰਗ?
ਐ ਕਰ, ਐ ਕਰਕੇ ਉਡਾਊਂਗਾ ਮੈਂ।
ਦੇਖੀ, ਇਹਨੂੰ ਕੋਈ ਡਰ ਨਹੀਂ, ਟੇਬਲ ਦੇ ਥੱਲੇ ਵਿੱਚ ਵੜ ਕੇ ਬੈਠੂਗੀ। ਬਿੱਲੀ, ਬਿੱਲੀ।
ਆਪਾਂ ਚਾਹ ਬਣਾ ਕੇ ਆ ਜਾ। ਆਜਾ, ਬਹਿ ਜਾ।
ਹੈ ਨਾਜੂ, ਚਾਹ ਪੀਏਗਾ?
ਨਾਜੂ, ਆ ਸੀ, ਐ ਕਰ।
ਨਾਜੂ, ਚਾਹ ਪੀਏਗਾ? ਕੀ ਕਹਿੰਦਾ ਸੀ ਤੂੰ? ਹਰਪਨ ਦੀ ਮੰਮਾ ਲੜੂਗੀ? ਹੈਂ? ਹੈ ਨਾਜੂ? ਬਾਏ ਕਰੀਂ।
ਮੈਂ ਤੇਰਾ ਕੋਟ ਖਿੱਚਦੀ, ਤੂੰ ਆਖ ਹਰਪਨ ਦੀ ਮੰਮਾ ਲੜੂਗੀ।
ਨਾਜ, ਬਾਏ ਕਰੀਂ। ਬਾਏ। ਆਏਂ ਕਰ ਦੋ ਬਾਏ। ਨੱਚ ਕੇ ਵੀ ਦਿਖਾ ਨਾਜੂ।
ਨੱਚ, ਨੱਚ ਕੇ।
ਦੀਦੀ ਆ, ਦੀਦੀ ਆ, ਬੁਆ ਜੀ ਆ। ਪੀਤੂ ਕੀ ਲੱਗਦੀ ਹੈ? ਬੁਆ ਜੀ।
ਆਖੀਂ ਪੀਤੂ ਭੂਆ।
ਹੈਂ ਬੱਚੇ, ਕੀ ਲੱਗਦੀ ਹੈ? ਬੁਆ ਜੀ। ਚੀਜੀ।
ਕਿਵੇਂ ਖਾਣਾ ਹੁੰਨਾ? ਐਂ ਖਾਣਾ ਨਾ, ਬੜੀ ਸ਼ਰਾਰਤੀ ਹੈ ਇਹ।
ਇੱਥੇ ਮੇਰਾ ਬਾਪਾ ਨੇ।
ਹੈਂ?
ਅਰਪਣ ਇੱਥੇ ਬਹਿ ਜਾ।
ਆਪਣੇ ਇੱਥੇ ਬਹਿ ਜਾ।
ਆਹ ਮੈਂ ਇੱਥੇ ਬੈਠੀ ਹਾਂ, ਮੈਂ ਇੱਥੇ ਬਹੂੰਗੀ।
ਹੈ ਨਾਜ, ਮੰਮਾ ਕੀ ਕਰੀ ਜਾਂਦੇ ਆ?
ਨਾਜੂ, ਮੰਮਾ ਕੀ ਕਰਦੀ ਹੈ? ਉੱਥੇ ਦੱਸੋ, ਉੱਥੇ ਦੇਖ ਕੇ ਦੱਸੋ ਮੰਮਾ ਕੀ ਕਰਦੇ ਆ।
ਹੈ ਨਾਜੂ? ਤਾਈ ਜੀ ਕੀ ਕਰੀ ਜਾਂਦੇ ਆ?
ਲੋਟੀਆਂ ਬਣਾਈ ਜਾਂਦੇ।
ਫਿਰ ਮੈਂ ਤੈਨੂੰ ਚੀਜ਼ੀ ਦੇਊਂਗੀ ਨਾ, ਦੱਸ। ਨਾਜ, ਹੈ?
ਪਾਲੇ ਪੱਤੇ।
ਪਾਲੇ ਪਾਤੇ। ਬੜਾ ਸੋਹਣਾ ਬੋਲਦੀ ਆ।
ਇੱਥੇ ਬਹਿ ਜਾ।
ਇੱਧਰ ਬਹਿ ਜਾ, ਬਹਿ ਜਾ ਅਰਪਣ, ਇੱਧਰ ਬਹਿ ਜਾ।
ਚੱਲ ਗਈ।
ਨਾਜੂ, ਚੀਜ਼ੀ ਕਿਵੇਂ ਖਾਣਾ ਨਾ ਦੱਸੇ, ਦੱਸੇ ਨਾਜ।
ਨਾਜੂ, ਦੱਸ ਚੀਜ਼ੀ ਕਿਵੇਂ ਖਾਣਾ ਨਾ।
ਦੱਸ ਦੇ ਨਾਜੂ। ਨਾ ਬਈ ਮਾਰਨਾ, ਕਾਕਾ ਇਹ ਤਾਂ ਨਿੱਕਾ ਜਿਹਾ। ਏ ਨੀੜੀ ਆ ਡਰਾਮੇ ਡਰਾਮੇ ਡਰਾਮੇ।
ਐ ਕਿਵੇਂ ਕਰਦੀ ਆ?
ਬੁੱਢਾ ਬਾਬਾ ਕਿਵੇਂ ਤੁਰਦਾ ਹੁੰਦਾ? ਬੁੱਢਾ ਬਾਬਾ ਕਿਵੇਂ ਤੁਰਦਾ ਹੁੰਦਾ? ਓਏ ਓਏ ਓਏ। ਨਾਜ, ਨੱਚ ਕੇ ਦਿਖਾਈ ਨਾਜੂ।
ਨੱਚ ਬੱਲੇ ਬੱਲੇ ਨੱਚ।
ਇੱਧਰ ਨਾਜ, ਹਾਏ।
ਨੱਚ। ਨੱਚ ਬੋਲੀ ਪਾਈ ਆੜੂ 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 ਬੁਆ ਆਈਸਕ੍ਰੀਮ ਉੱਪਰ ਵਾਲੇ ਚਾੜੂ ਬੁਆ ਆਈਸ।
ਹਾਂ ਬਈ, ਆ ਪੈਸੇ ਡਿੱਗ ਪਏ ਅਰਪਣ, ਤੇਰੇ ਪੈਸੇ ਡਿੱਗ ਪਏ।
ਆ ਉਹ ਹੈ ਮੇਰੇ ਕੋਲ ਪੈਸੇ ਆ, ਚੀਜ਼ੀ ਲੈਣ ਚੱਲਦੇ।
ਚੱਲ ਰੋਣ ਲੱਗ ਗਈ, ਇਹਦੀ ਮੰਮੀ ਨੂੰ ਫੜਾਇਆ ਫਿਰ, ਰੋ ਪੂਗੀ, ਨਹੀਂ ਤਾਂ ਜ਼ਿਆਦਾ ਰੋ ਪੂਗੀ। ਹਾਂਜੀ, ਤੇ ਗੁੜੀਆ ਬਹੁਤ ਜ਼ਿਆਦਾ ਇਹ ਸ਼ਰਾਰਤੀ ਆ ਗੁਆਂਢੀਆਂ ਦੀ, ਵੈਸੇ ਹਰਲੋਟੀ ਬਹੁਤ ਹੈਗੀ ਆ, ਸਾਰਿਆਂ ਕੋਲੇ ਆ ਜਾਂਦੀ, ਬਹੁਤ ਮੋਹ ਕਰਦੀ ਹੈਗੀ ਆ, ਕਿਉਂਕਿ ਮੋਹ ਅਸੀਂ ਵੀ ਅੱਗੋਂ ਕਰਦੇ ਹੈਗੇ, ਫੇਰ ਹੀ ਬੱਚਾ ਮੋਹ ਕਰਦਾ ਹੈਗਾ, ਹੈ ਨਾ, ਜੇ ਆਪਾਂ ਬੱਚੇ ਦਾ ਮੋਹ ਕਰਾਂਗੇ। ਹਾਂਜੀ, ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਅੱਜ ਆਪਾਂ ਸਾਰੇ ਦਿਨ ਦਾ ਵਲੌਗ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਬੱਚੇ ਕਿਵੇਂ ਪਤੰਗ ਉਡਾਈ ਜਾਂਦੇ, ਕਿੰਨੀਆਂ ਖੁਸ਼ੀਆਂ ਨਾਲ ਇਹ ਬਸੰਤ ਪੰਚਮੀ ਮਨਾਈ ਜਾਂਦੇ ਹੈਗੇ ਆ। ਤੇ ਸਾਡੇ Avneet Vlogs ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਹ ਅਵਨੀਤ ਨੇ ਲੈ ਆਂਦੇ ਪਤੰਗ। ਕਿੰਨੇ ਪਤੰਗ ਲਿਆਇਆ?
12 13 ਹੀ ਆ।
ਕਿੰਨੇ ਕਿੰਨੇ ਵਾਲੇ ਆ?
ਇਹ ਪੰਜ ਪੰਜ ਵਾਲੇ ਵਿੱਚ 10 10 ਵਾਲੇ ਵੀ ਆ।
ਅੱਛਾ, ਆਹ ਕਿਹੜਾ ਪਤੰਗ ਜਿਹਦੇ ਤੇ ਅੱਖਰ ਵਾਹ ਆ? ਆਹ ਕੱਢੇ।
ਪੰਜਾਬ ਲਿਖਿਆ।
ਅੱਛਾ ਠੀਕ, ਬਹੁਤ ਸੋਹਣੇ। ਅੱਛਾ, ਆਹ ਪੰਜਾਬੀ ਚ, ਸਾਰੇ ਇੰਗਲਿਸ਼ ਨੇ।
ਆ ਹੈਪੀ ਨਿਊ ਇਅਰ ਵਾਲਾ।
ਨਾ ਸਾਰੇ ਬਹੁਤ ਸੋਹਣੇ ਪਤੰਗ ਆ, ਪਰ ਪੂਰੇ ਧਿਆਨ ਨਾਲ ਉਡਾਉਣਾ ਚੰਗਾ।
ਆ ਕਾਰਟੂਨ ਵਾਲੇ।
ਕਰਦੇ ਕੋਠੇ ਦੇ ਉੱਪਰ ਬੱਚੇ ਗਏ, ਕੋਠੇ ਦੇ ਉੱਪਰ ਪਤੰਗ ਉਡਾਈ ਜਾਂਦੇ ਤੇ ਆ ਤੁਹਾਨੂੰ ਦਿਖਾਉਣੇ ਆ ਪਤੰਗ ਕਿਵੇਂ ਉਡਾਉਂਦੇ ਬੱਚੇ।
ਬਣਾ ਲਈ ਵੀਡੀਓ। ਇੱਧਰ ਪਬਲਿਕ ਖੜੀ ਵਾਵਾ।
ਦਿਖਾ, ਇੰਨਾ ਟਾਈਮ ਲੱਗਣ ਦਿੰਦੇ ਆ?
ਹਾਂਜੀ, ਵੇਖੋ ਅਸਮਾਨ ਤੇ ਕਿੰਨੇ ਪਤੰਗ ਉਡਾਈ ਜਾਂਦੇ, ਪਤਾ ਨਹੀਂ ਨਜ਼ਰ ਆਉਂਦੇ ਕਿ ਨਹੀਂ ਆਉਂਦੇ, ਕਿਉਂਕਿ ਰੋਸ਼ਨੀ ਵਾਹਵਾ ਪਈ ਜਾਂਦੀ ਹੈ।
ਗਈ ਗਈ ਜਮਾ ਸਿਰ ਤੇ ਆਂਦੀ ਪਤੰਗ।
ਇੱਕ ਉਧਰ ਟੁੱਟ ਗਿਆ ਅਵਨੀਤ ਪਤੰਗ, ਪਰ ਜਾਣਾ ਨਹੀਂ। ਆ ਟੁੱਟ ਗਿਆ।
ਹੋਰ ਬੜਾ ਲੰਬਾ।
ਸਿਰ ਤੇ ਆ ਜਾਂਦੀ ਮੇਰੇ ਤਾਂ ਪਤੰਗ ਹੁਣ।
ਐਡਾ ਬੜਾ ਛੱਜ ਆ।
ਪਤੰਗ ਦੇ ਮੇਰੇ।
ਇੱਧਰ ਵੇਖੋ ਕੋਠਿਆਂ ਤੇ ਕਿੰਨੇ ਚੜ੍ਹੇ ਜਾਂਦੇ ਪਤੰਗ ਉਡਾਉਣ ਵਾਸਤੇ, ਸਾਰੇ ਬੱਚੇ ਪਤੰਗ ਉਡਾਉਣ ਵਾਸਤੇ।
ਮੈਂ ਤਾਂ ਰੋਟੀ ਖਾ ਕੇ
ਹਾਂਜੀ, ਬੱਚੇ ਉਡਾ ਕੇ ਆ ਗਏ ਪਤੰਗ। ਹੁਣ ਥੱਲੇ ਹਜੇ ਵੀ ਥੋੜਾ ਜਿਹਾ ਤਾਂ ਝਾਕਦੇ ਆ, ਵੇਖ ਲਓ ਕਿਤੇ ਉੱਡਦੇ ਫਿਰਦੇ ਹੈਗੇ। ਹੁਣ ਸ਼ਾਮ ਹੋ ਗਈ ਆ, ਹੁਣ ਨਹੀਂ ਜਾਣਾ ਬਸ। ਗਿਆ ਗਲੀ ਦਾ ਬੱਚਾ ਪਤੰਗ ਫੜਨ ਵਾਸਤੇ, ਇਹਦਾ ਪਤੰਗ ਸਾਡੇ ਘਰ ਨਹੀਂ ਆ ਗਿਆ ਸੀਗਾ, ਹੁਣ ਆਪਦੇ ਇਹ ਪਤੰਗ ਫੜੀ ਜਾਂਦਾ। ਤੇਰਾ ਪਤੰਗ ਹੈ ਇਹ?
ਹਾਂਜੀ।
ਲੈ ਲੈ ਉਹਨਾਂ ਤੋਂ, ਕੋਈ ਗੱਲ ਨੀ, ਦੇ ਦੇ ਉਹ ਵੀ, ਕੋਈ ਗੱਲ ਨਹੀਂ, ਦੇ ਦੇ। ਚੱਲ ਕੋਈ ਨਹੀਂ। ਪਤੰਗ ਹੀ ਬੜਾ ਸੋਹਣਾ ਤੇਰਾ ਤਾਂ ਨਾ। ਹਾਂਜੀ, ਹੁਣ ਲਿਆ ਕੇ ਦਿੱਤੇ ਬੱਚਿਆਂ ਨੂੰ
ਬਰਗਰ।
ਸਾਰੀ ਦਿਹਾੜੀ ਇਹਨਾਂ ਨੇ ਉਡਾਏ ਨੇ ਪਤੰਗ, ਤੇ ਫਿਰ ਬੱਚਿਆਂ ਦੇ ਅਸੀਂ ਮਿੱਠਾ ਤਾਂ ਖਾਣਾ ਨਹੀਂ ਤੇ ਖਾਣਾ ਅਸੀਂ ਥੋੜਾ ਜਿਹਾ ਚਟਪਟਾ, ਤੇ ਇਹ ਕਹਿੰਦੇ ਅਸੀਂ ਖਾਣੇ ਆ ਬਰਗਰ, ਤੇ ਅਸੀਂ ਇਹ ਬਰਗਰ ਬੱਚਿਆਂ ਨੂੰ ਬਣਾ ਕੇ ਦਿੱਤੇ ਆ। ਤੇ
ਬਣਾ ਕੇ ਨਹੀਂ ਦਿੱਤੇ, ਬਣਵਾ ਕੇ ਲਿਆਏ ਆ। Sorry, sorry.
ਬਣਵਾ ਕੇ ਲਿਆਂਦੇ ਆ।
ਹਾਂ, ਬਣਾ ਕੇ ਨਹੀਂ ਦਿੱਤੇ, ਬਣਵਾ ਕੇ ਲਿਆਏ ਆ।
ਤੇ ਚਲੋ ਫਿਰ ਹੁਣ ਖਾ ਲਓ, ਨਹੀਂ ਤਾਂ ਹੋ ਜਾਣਗੇ ਠੰਡੇ।
ਚਲੋ।
ਚੱਲ ਅਰਪਣ, ਆ ਲੈ, ਤੂੰ ਬਰਗਰ ਲੈਣਾ?
ਖਾਣਾ ਸਟਾਰਟ ਕਰੋ ਬੱਚਿਓ।
ਨਹੀਂ, ਮੈਂ
ਬਹੁਤ ਇੰਜੋਏ ਕੀਤਾ ਇਹਨਾਂ ਨੇ ਅੱਜ, ਕਿਉਂਕਿ ਬਸੰਤ ਪੰਚਮੀ ਸੀ ਨਾ ਅੱਜ।
ਚਲੋ ਗਾਇਸ।
ਵਧੀਆ ਪਤੰਗ, ਪਤੰਗ ਵੱਢੇ ਵੀ ਤੇ ਉਡਾਏ ਵੀ ਆ।
ਆ ਲੈ, ਅਭੀ ਦੇਖ। ਆ ਲੈ। ਨਾ, ਮਸਤੀ ਨਾ ਕਰੋ। ਆ ਲੈ। ਆਪਾਂ ਹਾਫ ਹਾਫ ਕਰ ਲਾਂਗੇ ਬਰਗਰ, ਠੀਕ ਹੈ?
ਠੀਕ ਆ। ਬਰਗਰ ਹੈਗੇ ਤਿੰਨ ਹੀ, ਉਹਦੇ ਕੋਲ ਨਾ ਤਿੰਨ ਹੀ ਡਬਲ ਰੋਟੀਆਂ ਸੀ ਤੇ ਫਿਰ ਮੈਂ ਕਿਹਾ ਚੱਲ ਤਿੰਨ ਹੀ ਬਣਾ ਦੇ।
ਅੱਜ ਨਾ ਬਰਗਰ ਰੇਹੜੀ ਤੇ ਬਹੁਤ ਜ਼ਿਆਦਾ ਵਿਕ ਗਏ ਆ।
ਅੱਜ ਕਿਉਂਕਿ ਬਸੰਤ ਪੰਚਮੀ ਸੀ ਨਾ, ਤਾਂ ਕਰਕੇ।
ਨਾਲ ਹੀ ਘਰ ਹੈਗਾ ਤੇ ਉਹ ਰੇਹੜੀ ਤੇ ਰੇਹੜੀ ਲਾਉਂਦੇ ਆ ਤੇ ਬਰਗਰਾਂ ਦੀ ਰੇਹੜੀ ਲਾਉਂਦੇ ਆ, ਅਸੀਂ ਉਹਨਾਂ ਤੋਂ ਬਣਵਾਏ ਆ।
ਉਹਨਾਂ ਕੋਲ ਤਿੰਨ ਹੀ ਡਬਲ ਰੋਟੀਆਂ ਸੀ। ਚਲੋ ਕੋਈ ਨਹੀਂ, ਅਸੀਂ ਤਿੰਨਾਂ ਨਾਲ ਹੀ ਕੰਮ ਚਲਾ ਲਾਂਗੇ।
ਆਪਾਂ ਹਾਫ ਹਾਫ।
ਹਾਂ, ਮੈਂ ਤੇ ਮੇਰੀ ਵਾਈਫ ਹਾਫ ਹਾਫ ਕਰ ਲਾਂਗੇ। ਹਾਂਜੀ ਦੋਸਤੋ, ਤੇ ਤੁਸੀਂ ਕਿੱਦਾਂ ਇੰਜੋਏ ਕੀਤਾ ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।
ਤੇ ਸਾਡੇ ਵਲੌਗ ਨੂੰ ਤੁਸੀਂ ਜ਼ਰੂਰ ਪਸੰਦ ਕਰਿਓ, ਪਸੰਦ ਕੀਤਾ ਹੋਇਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਆਪਣਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ। ਮਿਲਦੇ ਹਾਂ ਨੈਕਸਟ ਵਲੌਗ 'ਚ। Thank you, ਧੰਨਵਾਦ। ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲ ਖਾਓ, ਖਾਓ ਬਈ, ਖਾਓ।
ਸੌਸ ਫਿਰ ਆ ਖੋਲ ਕੇ ਦੇਖ।
ਇੱਕ ਮਿੰਟ।
ਇੱਕ ਮਿੰਟ।
ਚਲੋ ਠੀਕ ਹੈ, ਮੂੰਹ ਹੀ ਕਰ।
ਠੀਕ ਆ ਕੰਮ, ਠੀਕ ਆ। ਹੋਰ ਫਿਰ ਐ ਨਹੀਂ ਤਾਂ ਕੰਮ ਚਲਾ।